ਗੁਰਦਾਸਪੁਰ ਦੇ ਕਸਬਾ ਧਾਰੀਵਾਲ ਦੇ ਨਜ਼ਦੀਕ ਪਿੰਡ ਲਾਲੋਵਾਲ ਵਿਖੇ ਜਿੱਥੋਂ ਇੱਕ ਨੌਜਵਾਨ ਜਸਪ੍ਰੀਤ ਸਿੰਘ ਦੇ ਮਾਪਿਓ ਆਪਣੇ ਪੁੱਤਰ ਨੂੰ ਮਾਪੇ ਆਪਣੇ ਪੁੱਤਰ ਨੂੰ ਵਾਪਸ ਭਾਰਤ ਲਿਆਉਣ ਦੇ ਲਈ ਸਰਕਾਰੀ ਦਫ਼ਤਰਾਂ ਦੇ ਲਗਾਤਾਰ ਚੱਕਰ ਲਗਾ ਰਹੇ ਹਨ। ਦਰਅਸਲ Jaspreet Singh England ਦੇ ਵਿੱਚ ਆਪਣੀ ਮਿਹਨਤ ਦੇ ਪੈਸੇ ਮੰਗਣ ਤੇ ਮਾਲਕਾਂ ਦੇ ਵੱਲੋਂ ਇੱਕ ਝੂਠੇ ਮਾਮਲੇ ਦੇ ਵਿੱਚ ਫਸਾ ਦਿੱਤਾ ਗਿਆ ਤੇ ਹੁਣ ਉਹ ਆਪਣੀ ਸਜ਼ਾ ਪੂਰੀ ਕਰ ਚੁੱਕਿਆ, ਪਰ ਉਸਦੇ ਕੋਲ ਕੋਈ ਵੀ ਪਾਸਪੋਰਟ ਅਤੇ ਕਾਗਜ਼ ਨਹੀਂ ਹੈ। ਇਸ ਲਈ ਇੰਗਲੈਂਡ ਦੇ ਡਿਟੈਕਸ਼ਨ ਹੋਮ ਦੇ ਵਿੱਚ ਰੱਖਿਆ ਗਿਆ। ਸੋ ਮਾਪਿਓ ਨੇ ਸਰਕਾਰ ਦੇ ਅੱਗੇ ਪੁੱਤਰ ਨੂੰ ਵਾਪਸ ਲਿਆਉਣ ਦੀ ਗੁਹਾਰ ਲਗਾਈ ਹੈ। ਸੋ ਇੰਗਲੈਂਡ ਦੀ ਜੇਲ੍ਹ ਦੇ ਵਿੱਚ ਸਜ਼ਾ ਕੱਟ ਚੁੱਕਿਆ ਪੁੱਤਰ। ਸੋ ਮਿਹਨਤ ਦੇ ਪੈਸੇ ਮੰਗਣ ਤੇ ਝੂਠੇ ਮਾਮਲੇ ਦੇ ਵਿੱਚ ਮਾਲਕ ਦੇ ਵੱਲੋਂ ਫਸਾਇਆ ਗਿਆ। ਸੋ ਮਾਪਿਓ ਨੇ ਸਰਕਾਰ ਦੇ ਅੱਗੇ ਪੁੱਤਰ ਨੂੰ ਵਾਪਸ ਲਿਆਉਣ ਦੀ ਗੁਹਾਰ ਲਗਾ ਰਹੀ।
ਮਾਪਿਓ ਕਈ ਤਰ੍ਹਾਂ ਦੇ ਹੀਲੇ ਵਸੀਲੇ ਕਰਕੇ ਆਪਣੇ ਬੱਚਿਆਂ ਨੂੰ ਬਾਹਰ ਭੇਜਦੇ ਆ ਤਾਂ ਜੋ ਉਹ ਪੜ੍ਹ ਲਿਖ ਸਕਣ ਜਾਂ ਫਿਰ ਆਪਣੇ ਪੈਰਾਂ ਤੇ ਖੜੇ ਹੋ ਕੇ ਮਾਪਿਓ ਨੂੰ ਕੁਝ ਕਮਾ ਕੇ ਦੇ ਸਕਣ। ਪਰ ਪਿਛਲੇ ਦਿਨਾਂ 'ਚ ਕਈ ਇਹੋ ਜਿਹੇ ਕੇਸ ਸਾਹਮਣੇ ਆਏ ਆ ਜਦੋਂ ਬੱਚੇ ਨਾਲ ਬਾਹਰ ਕੋਈ ਅਬੀਨਵੀ ਹੋ ਜਾਂਦੀ ਹੈ, ਕੋਈ ਐਕਸੀਡੈਂਟ ਹੋ ਜਾਂਦਾ, ਦੁਰਘਟਨਾ ਹੋ ਜਾਂਦੀ ਹੈ ਤੇ ਮਾਪਿਓ ਨੂੰ ਉਹਨਾਂ ਦੀ ਮ੍ਰਿਤਕ ਦੇਹ ਦੇਖਣ ਲਈ ਮਹੀਨੇ ਮਹੀਨੇ ਦਾ ਇੰਤਜ਼ਾਰ ਕਰਨਾ ਪੈਂਦਾ। ਤੇ ਕਈ ਕੇਸ ਇੱਦਾਂ ਦੇ ਵੀ ਸਾਹਮਣੇ ਆ ਰਹੇ ਆ ਜਦੋਂ ਬਾਹਰ ਬੱਚਾ ਕਿਸੇ ਕੇਸ 'ਚ ਫਸ ਜਾਂਦਾ ਤੇ ਮਾਪਿਓ ਪਿੱਛੋਂ ਦੌੜ ਭੱਜ ਲਾ ਕੇ ਉਹਨੂੰ ਵਾਪਸ ਲਿਆਉਣ ਦੀ ਕੋਸ਼ਿਸ਼ਾਂ ਕਰਦੇ ਆ। ਇਹੋ ਜਿਹਾ ਹੀ ਇੱਕ ਕੇਸ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਲਾਲੋਵਾਲ 'ਚ ਸਾਹਮਣੇ ਆਇਆ ਹੈ। ਲੜਕਾ ਜਸਪ੍ਰੀਤ ਸਿੰਘ ਬਾਹਰ ਗਿਆ ਸੀ, ਉਹਨਾਂ ਦੇ ਪਿਤਾ ਜੀ ਗੁਰਪਾਲ ਸਿੰਘ ਸਾਡੇ ਨਾਲ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਦੇਖਦੇ ਹਾਂ ਕੀ ਹੈ ਪੂਰਾ ਮਾਮਲਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ
ਕੀ ਹੈ ਪੂਰਾ ਮਾਮਲਾ, ਦੱਸੋ ਸਾਰੀ ਗੱਲ।
ਅਕਾਲ। ਸਾਡਾ ਜੀ ਬੇਟਾ ਜਸਪ੍ਰੀਤ ਸਿੰਘ, ਅਠਾਈ ਕੁ ਸਾਲ ਦੀ ਉਮਰ ਵਾ, ਅਠਾਈ ਸਾਲ ਦੀ ਉਹਦੀ ਉਮਰ ਵਾ ਜੀ। ਉਹਨੂੰ ਆਪਾਂ ਦੋ ਹਜ਼ਾਰ ਵੀਹ ਵਿੱਚ ਇੰਗਲੈਂਡ ਭੇਜਿਆ ਸੀ, ਜੋ ਕਿ ਸਾਡੀ ਨੂੰਹ ਰਾਣੀ ਨੇ ਸਾਨੂੰ ਉਹਨੂੰ ਸਪੋਸ ਕੀਤਾ ਸੀ ਤੇ ਬਾਅਦ ਵਿੱਚ ਕੋਈ ਤਿੰਨ ਕੁ ਮਹੀਨੇ ਬਾਅਦ ਗਿਆ ਸੀ। ਦੋ ਤਿੰਨ ਥ- ਡੇਢ ਦੋ ਕੁ ਸਾਲ ਲਗਭਗ ਇਕੱਠੇ ਰਹੇ ਨੇ। ਕੋਈ ਛੋਟੀ ਮੋਟੀ ਇਹਨਾਂ ਦੀ ਆਪਸ ਵਿੱਚ ਕੋਈ ਹੋ ਗਈ ਤਾਂ ਉਹ ਅਲੱਗ ਰਹਿਣ ਲੱਗ ਪਈ, ਉਹ ਅਲੱਗ ਰਹਿਣ ਲੱਗ ਪਏ। ਬਾਅਦ ਵਿੱਚ ਜੀ ਇਹ ਜਸਪ੍ਰੀਤ ਕਿਸੇ ਕੰਪਨੀ ਕੋਲ ਕੰਮ ਕਰਦਾ ਸੀ ਤੇ ਉਹ ਜਿਹੜੀ ਕੰਪਨੀ ਕੋਲ ਕੰਮ ਕਰਦਾ ਸੀ, ਉਹ ਕੰਪਨੀ ਐਕਚੁਅਲੀ ਮੂਲ ਵਿੱਚ ਉਹ ਸਿਟੀਜ਼ਨ ਉਸ ਯੂਕੇ ਦੀ ਸੀ, ਹੈ ਪਾਕਿਸਤਾਨ ਮੂਲ ਦੇ ਸੀ। ਉਹ ਨਾ ਤੇ ਉਹ ਇਹ- ਇਹਨੂੰ ਤਨਖਾਹ ਦਿੰਦੇ ਸੀ ਤੇ ਇਹਦੇ ਕੋਲ ਜ਼ਬਰਦਸਤੀ ਇਹਦੇ ਕੋਲ ਕੰਮ ਕਰਾਉਂਦੇ ਸੀ। ਜਦੋਂ ਇਹਨੇ ਉਹਨਾਂ ਦਾ ਕਿਹਾ ਵੀ ਮੈਨੂੰ ਸਰ ਪੈਸੇ ਦਿਓ, ਮੈਨੂੰ ਘਰ ਵੀ ਭੇਜਣੇ ਆ, ਮੇਰੇ ਮਾਂ ਪਿਓ ਨੇ ਮੇਰੇ ਤੇ ਖਰਚ ਕਰਕੇ ਮੈਨੂੰ ਭੇਜਿਆ ਵਾ, ਉਹ ਉਹਦੇ ਨਾਲ ਮਾਰ ਕਟਾਈ ਕਰਕੇ ਉਹਤੇ ਉਲਟਾ ਕੇਸ ਪਾ ਕੇ ਤੇ ਉਹਨੂੰ ਕਿਸੇ ਝੂਠੇ ਕੇਸ ਵਿੱਚ ਫਸਾ ਦਿੱਤਾ ਉੱਥੇ, ਜੋ ਕਿ ਉਹ ਇੰਗਲੈਂਡ ਵਿੱਚ ਉਹ ਸਜ਼ਾ ਕੱਟ ਚੁੱਕਾ ਵਾ ਤੇ ਤਿੰਨ ਮਹੀਨੇ ਤੋਂ ਉਹਨੂੰ ਡਿਟੈਕਟਿਵ ਹੋਮ ਵਾ ਉੱਥੇ ਜੀ, ਜਿਹੜੇ ਕੈਂਪ ਬਣੇ ਆ ਉਹਨਾਂ ਵਿੱਚ ਉਹਨਾਂ ਰੱਖਿਆ ਗਿਆ ਵਾ। ਬੱਚੇ ਦੀ ਦੋ ਹਜ਼ਾਰ ਜਦੋਂ ਇੱਥੇ ਸੀ ਉਹਦੀ ਐਕਸੀਡੈਂਟ ਹੋ ਗਿਆ ਸੀ ਤੇ ਐਕਸੀਡੈਂਟ ਦੌਰਾਨ ਉਹਨੂੰ ਕਾਫੀ ਸੱਟਾਂ ਲੱਗੀਆਂ ਸੀ। ਇਸ ਕਰਕੇ ਉਹਦੀ ਜਿਹੜੀ ਪ੍ਰੋਬਲਮ ਹੈ, ਉਹਦੀਆਂ ਲੱਤਾਂ ਨੂੰ ਇਸ ਟਾਈਮ ਜਿਹੜੀ ਜਿਹੜੀ ਲੱਤਾਂ ਡਿਸਕ ਦੀ ਜ਼ਿਆਦਾ ਪ੍ਰੋਬਲਮ ਹੋਣ ਕਰਕੇ ਲੱਤਾਂ ਉਹਦੀਆਂ ਸੌਂ ਜਾਂਦੀਆਂ, ਸੁੰਨ ਹੋ ਜਾਂਦੀਆਂ ਵਾ। ਅਸੀਂ ਕਾਫੀ ਗੁਹਾਰ ਲਾਈ ਆ ਡੀ ਸੀ ਸਾਹਿਬ ਦੇ, ਹਾਈ ਕਮਿਸ਼ਨਰ ਦਿੱਲੀ ਨੂੰ ਵੀ ਆਪਾਂ ਬੇਨਤੀ ਕੀ ਕਰ ਚੁੱਕੇ ਹਾਂ, ਪਰ ਸਾਡੀ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ। ਬੱਚਾ ਸਾਡਾ ਜਿਹੜਾ ਉੱਥੇ ਬਹੁਤ ਜ਼ਿਆਦਾ ਡਿਪਰੈਸ਼ਨ ਵਿੱਚ ਵਾ ਤੇ ਅਸੀਂ ਤੇ ਬੇਨਤੀ ਕਰ ਕਰ ਕਰਕੇ ਸਰਕਾਰਾਂ ਦੇ ਥੱਕ ਚੁੱਕੇ ਹਾਂ, ਪਰ ਸਾਡੀ ਕੋਈ ਸੁਣਵਾਈ ਨਹੀਂ ਜੀ।
ਕਦੋਂ ਇਸਨੇ ਆਪਣਾ ਕੰਮ ਕਰਨਾ ਸ਼ੁਰੂ ਕੀਤਾ ਸੀ?
ਇਹ ਜੀ ਦੋ ਹਜ਼ਾਰ ਤੇਈ ਦੇ ਲਗਭਗ, ਤੇਈ ਵਿੱਚ ਉਹਨੇ ਆਪਣਾ ਕੰਮ ਸ਼ੁਰੂ ਕੀਤਾ ਸੀ।
ਕਿੰਨੀ ਦੇਰ ਕੰਮ ਕੀਤਾ ਉਹਨਾਂ ਕੋਲ?
ਉਹ ਸਾਲ ਡੇਢ ਸਾਲ ਦੇ ਲਗਭਗ।
ਸਾਲ ਡੇਢ ਸਾਲ ਕੋਈ ਪੈਸਾ ਨਹੀਂ ਦਿੱਤਾ ਗਿਆ ਉਹਨੂੰ?
ਕੋਈ ਪੈਸਾ ਨਹੀਂ ਦਿੱਤਾ ਗਿਆ।
ਤੇ ਅੰਦਰ ਕਿੱਦਾਂ ਕਰਵਾਇਆ, ਕੀ ਕੇਸ ਪਾਇਆ ਉਹਨੂੰ?
ਉਹਦੇ ਉੱਤੇ ਜੀ ਉਹਦੇ ਨਾਲ ਝਗੜਾ ਕਰਕੇ ਤੇ ਉਲਟਾ ਉਹਦੇ ਤੇ ਕੇਸ ਪਵਾਤਾ ਜੀ, ਇਹਦੇ ਤੇ ਖਤਰਾ ਵਾ, ਇਹ ਸਾਨੂੰ ਧਮਕੀਆਂ ਦਿੰਦਾ ਵਾ, ਤੇ ਉਹਦੀ ਉਹ ਸਜ਼ਾ ਕੱਟ ਚੁੱਕਾ ਵਾ। ਉਹ ਪੰਜ ਚਾਰ ਮਹੀਨੇ ਸਜ਼ਾ ਵੀ ਉਹ ਕੱਟ ਚੁੱਕਾ ਵਾ। ਬਾਅਦ ਵਿੱਚ ਉਹਨੂੰ ਉੱਥੇ ਉਤੋਂ ਹਰਾਸਮੈਂਟ ਕਰਕੇ ਉਹਨੂੰ ਉੱਦਾਂ ਰੱਖਿਆ ਪਿਆ ਵਾ, ਉਹਨੂੰ ਪਰੇਸ਼ਾਨ ਕਰ ਰਹੇ ਨੇ। ਉਹ ਜਦੋਂ ਕਹਿੰਦਾ ਵੀ ਮੈਨੂੰ ਭੇਜੋ, ਕਹਿੰਦੇ ਵੀ ਤੇਰੇ ਕਾਗਜ਼ ਪੱਤਰ ਨਹੀਂ ਆ, ਤੇਰੇ ਕਾਗਜ਼ ਪੱਤਰ ਪਾਸਪੋਰਟ ਬਣਵਾ ਕੇ ਮੰਗਾ। ਅਸੀਂ ਉਹ ਸਾਡੀ ਇੰਨੀ ਪਹੁੰਚ ਨਹੀਂ ਆ ਵੀ ਆਪਾਂ ਜਾ ਕੇ ਹਾਈ ਕਮਿਸ਼ਨ ਨੂੰ ਕੋਈ ਜਾ ਕੇ ਪਹੁੰਚ ਕਰ ਸਕੀਏ। ਪਹੁੰਚ ਤਾਂ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਨੀ ਆ ਵੀ ਸਾਡਾ ਜਿਹੜਾ ਬੱਚਾ ਵਾ ਉਹਨੂੰ ਸੁੱਖ ਸਾਂਦ ਇੰਡੀਆ ਮੰਗਾਇਆ ਜਾਵੇ ਤੇ ਕੋਈ ਆਪਣੇ ਆਉਣ ਵਾਲੇ ਭਵਿੱਖ ਦਾ ਸੁ- ਸੁਧਾਰ ਸਕੇ ਕੁਛ।
ਕਾਗਜ਼ ਪੱਤਰ ਕਿੱਥੇ ਆ ਉਹਦੇ ਸਾਰੇ?
ਕਾਗਜ਼ ਪੱਤਰ ਸਾਰੇ ਜੀ ਉਹਨਾਂ ਜਿਨ੍ਹਾਂ ਨੇ ਕੰਪਨੀ ਦਾ ਕੰਮ ਕਰਦਾ ਸੀ ਉਹਨਾਂ ਹੀ ਗਾਇਬ ਕਰਤੇ ਸੀ, ਉਹਨਾਂ ਲ- ਗੁੰਮ ਕਰ ਲਏ ਸੀ।
ਪਾਸਪੋਰਟ ਵਗੈਰਾ ਵੀ ਉਹਨਾਂ ਕੋਲ?
ਸਭ ਕੁਝ ਉਹਨਾਂ ਗੁੰਮ ਕਰ ਲਿਆ ਸੀ।
ਕੋਈ ਕੰਪਲੇਂਟ ਕੀਤੀ ਹੈ ਤੁਸੀਂ?
ਕੰਪਲੇਂਟ ਜੀ ਅਸੀਂ ਡੀਸੀ ਸਾਹਿਬ ਦੇ ਅਹ, ਲਿਖਤੀ ਰੂਪ ਵਿੱਚ ਕੀਤੀ ਸੀ। ਬਾਕੀ ਪਿਛਲੇ ਸਾਲ ਆਪਾਂ ਵਿਦੇਸ਼ ਮੰਤਰਾਲੇ ਅਹ, ਕੁਲਦੀਪ ਸਿੰਘ ਧਾਲੀਵਾਲ ਤੋਂ ਵੀ ਬੇਨਤੀ ਕਰ ਚੁੱਕੇ ਹਾਂ, ਉਹਨਾਂ ਦੀ ਵੀ ਮਤਲਬ ਹੈਗੀ ਆ ਨੌਲੇਜ ਵਿੱਚ ਗੱਲ ਹੈਗੀ ਆ। ਤੇ ਹੁਣ ਅਸੀਂ ਦੁਬਾਰਾ ਫਿਰ ਰਿਪੀਟ ਕਰ ਕਰ ਚੁੱਕੇ ਹਾਂ, ਦੋ ਮਹੀਨੇ ਹੋ ਗਏ ਆ, ਪਰ ਸਾਨੂੰ ਅਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਸਾਰੇ ਇਹੋ ਕਰਦੇ ਹਾਂ ਵੀ ਸਾਡਾ ਬੱਚਾ ਸਾਡੇ ਕੋਲ ਆ ਜੇ ਤੇ ਆਣ ਕੇ ਆਪਣੇ ਉਹਦਾ ਕੋਈ ਸਰੀਰ ਦਾ ਜਿਹੜਾ ਅਹ, ਠੀਕ ਨਹੀਂ ਗਾ, ਉਹਦਾ ਸਰੀਰ ਜ਼ਿਆਦਾ ਠੀਕ ਨਹੀਂ ਗਾ, ਉਹਦੀ ਲੱਤਾਂ ਜਿਹੜੀਆਂ ਉਹ ਜ਼ਿਆਦਾ ਕਮਜ਼ੋਰ ਹੋ ਗਈਆਂ ਵਾ, ਤੇ ਆਪਾਂ ਉਹਦਾ ਕੋਈ ਇਲਾਜ ਕਰ ਸਕੀਏ ਤੇ ਨਾਲੇ ਚਲੋ ਉਹਦਾ ਕੋਈ ਭਵਿੱਖ ਬਾਰੇ ਕੋਈ ਗਾੜੀ ਵਿਚਾਰ ਕਰੀਏ।
ਕੱਲਾ ਕੱਲਾ ਮੁੰਡਾ ਹੈ?
ਨਹੀਂ, ਦੋ ਬੇਟੇ ਆ ਜੀ ਸਾਡੇ।
ਦੂਸਰਾ ਕਿੱਥੇ ਹੈ?
ਛੋਟਾ ਜੀ ਉਹ ਇੱਥੇ ਹੀ ਆ ਜੀ।
ਛੋਟਾ ਕੀ ਕਰਦਾ ਹੈ?
ਛੋਟਾ ਜੀ ਸਟੱਡੀ ਕਰਦਾ ਹੈ।
ਗੁਰਦਾਸਪੁਰ ਹੀ ਹੈ?
ਹਾਂਜੀ ਹਾਂਜੀ।
ਬਿਲਕੁਲ ਜੀ, ਅਸੀਂ ਜਸਪ੍ਰੀਤ ਸਿੰਘ ਦੇ ਪਿਤਾ ਜੀ ਗੁਰਪਾਲ ਸਿੰਘ ਜੀ, ਜਿਨ੍ਹਾਂ ਨੇ ਮੰਗ ਕੀਤੀ ਹੈ ਕਿ ਉਹਨਾਂ ਦਾ ਲੜਕਾ ਜੋ ਆਪਣੀ ਸਜ਼ਾ ਵੀ ਪੂਰੀ ਕਰ ਚੁੱਕਿਆ ਹੈ, ਲੇਕਿਨ ਉਹਦੇ ਕਾਗਜ਼ਾਤ ਸਾਰੇ ਜਿਹੜੀ ਕੰਪਨੀ 'ਚ ਕੰਮ ਕਰਦਾ ਸੀ ਉਹਨਾਂ ਨੇ ਜ਼ਬਤ ਕਰ ਲਏ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਉਹਨੂੰ ਕਿਸੇ ਵੀ ਤਰ੍ਹਾਂ ਭਾਰਤ ਸਰਕਾਰ ਵਾਪਸ ਲਿਆਂਦਾ ਜਾਏ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, India News Punjab.